ਹਾਂਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਹੁਤ ਹੀ ਪਿਆਰੇ ਸਾਜੇ ਨਿਵਾਜੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਸੰਗਤਾਂ ਬੇਅੰਤ ਬਾਣੀ ਪੜ੍ਹਦੀਆਂ ਨੇ, ਬੇਅੰਤ ਸ਼ਬਦਾਂ ਦੇ ਜਾਪ ਕਰਦੀਆਂ ਨੇ, ਪਰ ਫੇਰ ਵੀ ਰੁਕੇ ਹੋਏ ਕੰਮ ਨੇ ਜਿਹੜੇ ਉਹ ਸਿਰੇ ਨਹੀਂ ਚੜ੍ਹਦੇ, ਭਾਵ ਉਹ ਪੂਰਨ ਨਹੀਂ ਹੁੰਦੇ, ਕਾਰਜਾਂ ਦੇ ਵਿੱਚ ਸਫਲਤਾ ਨਹੀਂ ਮਿਲਦੀ। ਉਹਦਾ ਕਾਰਨ ਆਪਾਂ ਅੱਜ ਵਿਚਾਰਨਾ ਹੈ ਵੀ ਉਹਦਾ ਕਾਰਨ ਕੀ ਹੈ, ਕਿਉਂਕਿ ਸੰਗਤਾਂ ਪੁੱਛਦੀਆਂ ਨੇ, ਸਵਾਲ ਕਰਦੀਆਂ ਨੇ ਵੀ ਜਿਸ ਤਰ੍ਹਾਂ ਭਾਈ ਸਾਹਿਬ ਜੀ ਤੁਸੀਂ ਵੀਡੀਓ ਦੇ ਵਿੱਚ ਦੱਸਿਆ ਵੀ ਜੇ ਫਲਾਣਾ ਕੋਈ ਕਾਰਜ ਤੁਹਾਡਾ ਨਹੀਂ ਬਣ ਰਿਹਾ, ਤੁਸੀਂ ਆਹ ਸ਼ਬਦ ਦਾ ਜਾਪ ਕਰੋ। ਅਸੀਂ ਉਸੇ ਤਰ੍ਹਾਂ ਜਿਵੇਂ ਤੁਸੀਂ ਦੱਸਿਆ ਕਿ ਅਸੀਂ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਉੱਠ ਕੇ ਸੁੱਚਾ ਆਸਣ ਵਿਛਾਇਆ, ਜੋਤ ਵੀ ਲਾਈ ਤੇ ਬੈਠ ਕੇ ਚਾਲੀ ਦਿਨ ਦਾ ਜਾਪ ਵੀ ਕੀਤਾ, ਪਰ ਸਾਡਾ ਜਿਹੜਾ ਉਹ ਕਾਰਜ, ਜਿਸ ਕਾਰਜ ਦੇ ਲਈ ਅਸੀਂ ਜਾਪ ਕੀਤਾ, ਉਹ ਸਾਡਾ ਰੁਕਿਆ ਹੋਇਆ ਕੰਮ ਬਣਿਆ ਨਹੀਂ। ਤੇ ਇਹ ਕੀ ਕਾਰਨ ਹੈ? ਇਹ ਗੁੱਝੀਆਂ ਵਿਚਾਰਾਂ ਨੇ, ਡੂੰਘੀਆਂ ਵਿਚਾਰਾਂ ਨੇ, ਕਿਉਂਕਿ ਸਾਨੂੰ ਵਿਚਾਰ ਦੇ ਨਾਲ ਹੀ ਸਫਲਤਾ ਮਿਲਣੀ ਹੈ। ਜੇ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੀਏ ਨਾ, ਜਿੱਥੇ ਅਸੀਂ ਨਿਤਨੇਮ ਵੀ ਕਰਦੇ ਹਾਂ, ਅਸੀਂ ਗੁਰਬਾਣੀ ਨੂੰ ਜਾਪ ਦੇ ਰੂਪ ਵਿੱਚ ਵੀ ਜਪਦੇ ਹਾਂ, ਜਪ ਤਪ ਕਰਦੇ ਹਾਂ, ਉੱਥੇ ਮਹਾਰਾਜ ਨੇ ਇਹ ਵੀ ਕਿਹਾ ਕਿ ਗੁਰਬਾਣੀ ਵਿਚਾਰੀਐ, ਭਾਵ ਗੁਰਬਾਣੀ ਨੂੰ ਵਿਚਾਰਨਾ ਵੀ ਹੈ ਵੀ ਗੁਰਬਾਣੀ ਸਾਨੂੰ ਕੀ ਰਸਤਾ ਦਿਖਾ ਰਹੀ ਹੈ, ਕੀ ਸੰਦੇਸ਼ ਦੇ ਰਹੀ ਹੈ, ਤੇ ਗੁਰਬਾਣੀ ਸਾਡਾ ਮਾਰਗਦਰਸ਼ਨ ਕੀ ਕਰਦੀ ਹੈ, ਉਹ ਮਾਰਗਦਰਸ਼ਨ ਵੀ ਸਾਨੂੰ ਗੁਰਬਾਣੀ ਤੋਂ ਲੈਣਾ ਚਾਹੀਦਾ। ਹੁਣ ਜਿਹੜੇ ਰੁਕੇ ਹੋਏ ਕੰਮ ਨੇ ਜਾਪ ਕਰਨ ਦੇ ਬਾਵਜੂਦ ਵੀ ਕਿਉਂ ਨਹੀਂ ਬਣ ਰਹੇ, ਉਹਦਾ ਕਾਰਨ ਇਹ ਹੈ ਪਿਆਰ ਵਾਲਿਓ ਕਿ ਆਪਣੇ ਆਪ ਨੂੰ ਮਿਟਾਉਣਾ। ਆਪਣੇ ਆਪ ਨੂੰ ਕਿੱਦਾਂ ਮਿਟਾਉਣਾ ਹੈ? ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੋ, ਜਬ ਆਪਾ ਪਰ ਕਾ ਮਿਟ ਗਿਆ ਜਦ ਦੇਖਾ ਤਦ ਤੂੰ।
ਫਰੀਦਾ ਆਪ ਸਵਾਰੈ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ। ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ। ਹੁਣ ਪਹਿਲੀ ਗਲਤੀ ਤਾਂ ਅਸੀਂ ਇਹ ਕਰਦੇ ਹਾਂ ਵੀ ਚਾਹੇ ਤਾਂ ਅਸੀਂ ਆਪ ਜਾਪ ਕਰੀਏ ਚਾਲੀ ਦਿਨਾਂ ਦੇ ਲਈ, ਚਾਹੇ ਅਸੀਂ ਕਿਸੇ ਵੀ ਥਾਂ ਤੋਂ ਮਾਇਆ ਦੇ ਕੇ ਅਖੰਡ ਪਾਠ ਸਾਹਿਬ ਕਰਵਾਈਏ ਜਾਂ ਅਖੰਡ ਜਾਪ ਕਰਵਾਈਏ, ਜਾਂ ਕੋਈ ਵੀ ਇਸ ਤਰ੍ਹਾਂ ਗੁਰਮਤਿ ਅਨੁਸਾਰ ਅਸੀਂ ਵਿਧੀ ਦਾ ਸਹਾਰਾ ਲਈਏ। ਇੱਕ ਤਾਂ ਸਾਡੀ ਬੁਰੀ ਆਦਤ ਹੈ ਵੀ ਅਸੀਂ ਕੰਡੀਸ਼ਨ ਰੱਖਦੇ ਹਾਂ ਗੁਰੂ ਅੱਗੇ ਵੀ ਜੇ ਮੈਂ ਚਾਲੀ ਦਿਨਾਂ ਦਾ ਜਾਪ ਕਰਾਂ ਤੇ ਮਹਾਰਾਜ ਮੇਰਾ ਕੰਮ ਹੋਣਾ ਚਾਹੀਦਾ। ਜੇ ਮੈਂ ਮਾਇਆ ਦੇ ਕੇ ਅਖੰਡ ਜਾਪ ਕਰਾ ਰਿਹਾ ਤਾਂ ਮੇਰਾ ਇਹ ਕੰਮ ਹੋਣਾ ਚਾਹੀਦਾ। ਤੁਸੀਂ ਯਕੀਨ ਨਹੀਂ ਕਰੋਗੇ, ਕਈ ਤੇ ਇਹ ਕਹਿਣਗੇ ਭਾਈ ਸਾਹਿਬ ਜੀ ਜੇ ਅਸੀਂ ਜਾਪ ਕਰਾਉਣੇ ਆ ਤੇ ਜਾਪ ਕਰਾ ਕੇ ਸਾਡਾ ਇਹ ਕੰਮ ਹੋ ਜਾਏਗਾ। ਤੇ ਪਿਆਰ ਵਾਲਿਓ, ਜੇ ਅਸੀਂ ਇਹ ਕਰਾਉਣੇ ਆ ਤੇ ਹੋ ਜਾਏਗਾ, ਹਜੇ ਅਸੀਂ ਦੋ ਚਿੱਤੀ ਦੇ ਵਿੱਚ ਆ। ਦੇਖੋ, ਅਸੀਂ ਗੁਰੂ ਪਾਤਸ਼ਾਹ ਜਾਂ ਪਰਮਾਤਮਾ ਦੇ ਲਈ ਕੋਈ ਇਹੋ ਜਿਹਾ ਕਾਰਜ ਤੇ ਕੀਤਾ ਨਹੀਂ ਵੀ ਕੋਈ ਵਾਹਿਗੁਰੂ ਜੀ ਤੇ ਅਸੀਂ ਅਹਿਸਾਨ ਕੀਤਾ ਵੀ ਸਾਡਾ ਉਸੇ ਸਮੇਂ ਕੰਮ ਹੋ ਜੇ, ਅਸੀਂ ਕੰਡੀਸ਼ਨ ਰੱਖੀਏ। ਗੁਰੂ ਅੱਗੇ ਕੰਡੀਸ਼ਨਾਂ ਨਹੀਂ ਚੱਲਿਆ ਕਰਦੀਆਂ, ਗੁਰੂ ਅੱਗੇ ਸ਼ਰਤਾਂ ਨਹੀਂ ਚੱਲਿਆ ਕਰਦੀਆਂ, ਗੁਰੂ ਅੱਗੇ ਸਮਰਪਣ ਚੱਲਿਆ ਕਰਦਾ। ਇਹ ਜਿਹੜਾ ਮਾਰਗ ਹੈ ਨਾ, ਸੱਤ ਬਚਨ ਦਾ ਮਾਰਗ ਹੈ। ਇੱਥੇ ਸਮਰਪਿਤ ਹੋਣਾ ਪੈਂਦਾ ਹੈ। ਤਨ ਮਨ ਧਨ ਸਭ ਸੌਪ ਗੁਰੂ ਕੋ ਹੁਕਮ ਮੰਨੀਐ ਪਾਈਐ। ਤੇ ਉਹੀ ਨੁਕਤੇ ਦੀ ਅੱਜ ਆਪਾਂ ਵਿਚਾਰ ਕਰਨੀ ਹੈ ਵੀ ਜਾਪ ਕਰਨ ਦੇ ਨਾਲ ਸਾਡੇ ਕਾਰਜ ਜਿਹੜੇ ਰੁਕੇ ਹੋਏ ਨੇ ਕਿਉਂ ਨਹੀਂ ਹੁੰਦੇ, ਤੇ ਅਸੀਂ ਫਿਰ ਗੁਰੂ ਨੂੰ ਦੋਸ਼ ਦਿੰਨੇ ਆ। ਤੁਸੀਂ ਵੇਖੋ ਆ ਹੁਣ ਪੋਹ ਮਹੀਨੇ ਦੇ ਦਿਨ ਚੱਲ ਰਹੇ ਨੇ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੌ ਸਾਲ ਦੀ ਉਮਰ ਦੇ ਵਿੱਚ ਪਿਤਾ ਕੁਰਬਾਨ ਹੋ ਗਿਆ। ਫੇਰ ਜਦੋਂ ਹੁਣ ਆਹ ਦਿਨ ਚੱਲ ਰਹੇ ਨੇ, ਇਹਨਾਂ ਦਿਨਾਂ ਦੇ ਵਿੱਚ ਚਾਰੇ ਲਾਲ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਜਾਨਾਂ ਤੋਂ ਪਿਆਰੇ ਸਿੰਘ ਸਾਰੇ ਕੁਰਬਾਨ ਹੋ ਗਏ ਇੱਕ ਹਫ਼ਤੇ ਦੇ ਵਿੱਚ ਵਿੱਚ। ਮੇਰੇ ਸਤਿਗੁਰੂ ਜੀ ਨੰਗੇ ਪੈਰੀਂ ਗੜ੍ਹੀ ਦੇ ਵਿੱਚੋਂ ਖਾਲਸੇ ਪੰਥ ਦਾ ਹੁਕਮ ਮੰਨ ਕੇ ਚੱਲੇ ਨੇ। ਪੈਰਾਂ 'ਚ ਜੋੜਾ ਨਹੀਂ, ਕੋਲ ਨੀਲਾ ਘੋੜਾ ਨਹੀਂ, ਹੱਥ ਤੇ ਬਾਜ ਨਹੀਂ, ਸੀਸ ਤੇ ਕਲਗੀ ਤੋੜਾ ਤਾਜ ਨਹੀਂ। ਅੱਜ ਕੁਝ ਵੀ ਨਹੀਂ, ਇਕੱਲਾ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਵਿੱਚ ਜਾ ਕੇ ਢੀਮ ਦਾ ਸਿਰਹਾਣਾ ਲਾ ਕੇ ਜੰਡ ਦੇ ਹੇਠਾਂ ਪੈ ਕੇ ਪਰਮੇਸ਼ਰ ਨੂੰ ਉਲਾਂਭਾ ਨਹੀਂ ਦੇ ਰਿਹਾ, ਬਲਕਿ ਉਹਨੂੰ ਮਿੱਤਰ ਕਹਿ ਕੇ ਪੁਕਾਰ ਰਿਹਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਤੁਧ ਬਿਨ ਰੋਗ ਰਜਾਈਆਂ ਦੇ ਉੱਡਣ ਨਾਗ ਨਿਵਾਸਾਂ ਦੇ ਸਹਿਣਾ। ਦੇਖੋ, ਸਾਡੀ ਨਾ ਸੂਈ ਵੀ ਗਵਾਚ ਜੇ ਅਸੀਂ ਪਰਮਾਤਮਾ ਨੂੰ ਸੌ ਮਿਹਣੇ ਮਾਰਦੇ ਹਾਂ। ਸੋ ਇਸ ਕਰਕੇ ਇਸ ਦਰ ਦੇ ਉੱਤੋਂ ਜੇ ਕੁਝ ਲੈਣਾ ਨਾ ਪਿਆਰਿਓ, ਪਹਿਲਾਂ ਗੱਲ ਤਾਂ ਇਹ ਹੈ ਵੀ ਗੁਰੂ ਨਾਲ ਅਸੀਂ ਕੰਡੀਸ਼ਨ ਨਹੀਂ ਰੱਖਣੀ ਵੀ ਸਾਡਾ ਇੰਨੇ ਚਿਰ 'ਚ ਕੰਮ ਹੋਣਾ ਚਾਹੀਦਾ ਬਈ ਅਸੀਂ ਕਿਹੜਾ ਰੱਬ ਦੀ ਮੱਕੀ ਗੁੱਡਦੇ ਥੱਕ ਗਏ। ਅਸੀਂ ਬੇਨਤੀ ਕਰ ਸਕਦੇ ਹਾਂ, ਖਬਰ ਹੈ ਕਿੰਨੇ ਮਾੜੇ ਕਰਮ ਕੀਤੇ ਹੋਏ ਨੇ ਵੀ ਇੱਕ ਵੇਰਾਂ ਕੋਸ਼ਿਸ਼ ਕਰਨ ਦੇ ਨਾਲ ਨਹੀਂ ਕੰਮ ਹੋ ਰਿਹਾ, ਦੂਸਰੀ ਵੇਰਾਂ ਕਰਨ ਦੇ ਨਾਲ ਨਹੀਂ ਹੋ ਰਿਹਾ, ਤੀਸਰੀ ਲੱਗੇ ਰਹੋ ਗੁਰੂ ਸਾਹਿਬ ਦੀ ਸੇਵਾ ਦੇ ਵਿੱਚ, ਸਿਮਰਨ ਦੇ ਵਿੱਚ ਲੱਗੇ ਰਹੋ। ਜੇ ਭਰੋਸਾ, ਜੇ ਵਿਸ਼ਵਾਸ ਹੈ, ਕੰਡੀਸ਼ਨ ਨਹੀਂ, ਸਮਰਪਣ ਹੈ। ਹੋ ਸਕਦਾ ਹੈ ਪਹਿਲੀ ਵੇਰ ਜੀ ਕੰਮ ਕਰਦੇ, ਹੋ ਸਕਦਾ ਹੈ ਸਤਿਗੁਰ ਜੀ ਖੁਸ਼ ਹੋ ਕੇ ਕੁਝ ਸਮਾਂ ਪਾ ਕੇ ਕੰਮ ਕਰਦੇ ਨੇ, ਤਾਂ ਮਹਾਰਾਜ ਦੀ ਮੌਜ ਹੈ। ਰੱਬ ਕਿਹੜਾ ਅਸੀਂ ਮੁੱਲ ਖਰੀਦਿਆ ਪਿਆਰਿਓ? ਖਬਰ ਹੈ ਕਿਹੜੇ ਕਰਮਾਂ ਦੇ ਬੱਝੇ ਹੋਏ ਸੰਸਾਰ 'ਚ ਅਸੀਂ ਦੁੱਖ ਭੁਗਤ ਰਹੇ ਹਾਂ। ਸੋ ਪਹਿਲੀ ਤੇ ਕੰਡੀਸ਼ਨ ਇਹ ਹੈ ਵੀ ਗੁਰੂ ਨਾਲ ਅਸੀਂ ਕੰਡੀਸ਼ਨ ਨਹੀਂ ਰੱਖਣੀ, ਸ਼ਰਤ ਨਹੀਂ ਰੱਖਣੀ, ਗੁਰੂ ਨੂੰ ਸਮਰਪਿਤ ਹੋ ਕੇ ਚੱਲਣਾ। ਦੂਜਾ, ਜਦੋਂ ਤੁਸੀਂ ਚਾਲੀ ਦਿਨਾਂ ਦਾ ਜਾਪ ਕਰਨਾ ਹੈ ਨਾ, ਤਾਂ ਮੇਰੀ ਇਹ ਬੇਨਤੀ ਹੈ ਹੱਥ ਜੋੜ ਕੇ ਵੀ ਆਹ ਜਿਹੜੀਆਂ ਮੈਂ ਪੰਕਤੀਆਂ ਤੁਹਾਨੂੰ ਦੱਸਣ ਲੱਗਿਆ, ਇਹ ਪਹਿਲੇ ਦਿਨ ਜਾਪ ਸ਼ੁਰੂ ਕਰਨਾ ਜਦੋਂ ਤੁਸੀਂ ਫਰਜ਼ ਕਰੋ ਇੱਕ ਸ਼ਬਦ ਦੇ ਤੁਸੀਂ ਇੱਕੀ ਪਾਠ ਕਰਦੇ ਹੋ, ਇਕਵੰਜਾ ਕਰਦੇ ਹੋ ਰੋਜ਼ ਅੰਮ੍ਰਿਤ ਵੇਲੇ, ਤਾਂ ਉਹ ਆਪਣਾ ਜਾਪ ਸ਼ੁਰੂ ਕਰਨ ਤੋਂ ਪਹਿਲਾਂ ਪਹਿਲੇ ਦਿਨ ਤੋਂ ਹੀ ਬੈਠ ਕੇ ਚੌਂਕੜਾ ਮਾਰ ਕੇ ਇਹ ਸ਼ਬਦ ਦਾ ਜਾਪ ਕਰਕੇ ਸੂਖਸ਼ਮ ਅਰਦਾਸ ਕਰਕੇ ਜਾਪ ਸ਼ੁਰੂ ਕਰਨਾ। ਫਿਰ ਸਮਾਪਤੀ ਵੇਲੇ ਜਦੋਂ ਪਹਿਲੇ ਦਿਨ ਦਾ ਜਾਪ ਸਮਾਪਤ ਕਰਨਾ ਤੁਸੀਂ ਇੱਕੀ ਪਾਠ ਇਕਵੰਜਾ ਪਾਠ ਕਰਕੇ ਫਿਰ ਇਹ ਪੰਕਤੀਆਂ ਪੜ੍ਹ ਕੇ ਫਿਰ ਸੂਖਸ਼ਮ ਅਰਦਾਸ ਕਰਨੀ ਹੈ। ਲਗਾਤਾਰ ਕਰੀ ਜਾਣੀ ਹੈ ਤਾਂ ਕਿ ਤੁਹਾਡੇ ਅੰਦਰ ਉਹ ਚੀਜ਼ ਬਣੀ ਰਵੇ। ਤੁਸੀਂ ਕੀ ਅਰਦਾਸ ਕਰਨੀ ਹੈ? ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੈ ਮੇਰਾ। ਹੇ ਪਾਤਸ਼ਾਹ, ਤੁਸੀਂ ਆਪ ਤੁੱਠ ਕੇ ਮੇਰੇ ਤੋਂ ਇਹ ਸੇਵਾ ਲੈ ਰਹੇ ਹੋ, ਇਸ ਸ਼ਬਦ ਦਾ ਜਾਪ ਕਰਵਾ ਰਹੇ ਹੋ।
ਮੇਰੇ ਸਿਰ ਤੇ ਹੱਥ ਰੱਖ ਕੇ ਨਿਰੰਤਰ ਇਸ ਪਾਵਨ ਸ਼ਬਦ ਨਾਲ ਮੈਨੂੰ ਰੋਜ਼ ਜੋੜਨਾ ਤੇ ਮੇਰੇ ਲਈ ਜੋ ਚੰਗਾ ਹੈ ਉਹ ਮੈਨੂੰ ਬਖਸ਼ਿਸ਼ ਕਰਨਾ, ਜੋ ਮੇਰੇ ਲਈ ਤੁਹਾਨੂੰ ਭਾਉਂਦਾ ਨਹੀਂ ਉਹ ਮੇਰੇ ਖਿਆਲ ਵਿੱਚ ਵੀ ਨਾ ਰਵੇ, ਉਹ ਚੀਜ਼ ਨੂੰ ਮੇਰੀ ਸੁਰਤ ਵਿੱਚੋਂ ਕੱਢ ਦਿਓ। ਇਹ ਅਰਦਾਸ ਕਰਨੀ ਹੈ, ਕਿਉਂਕਿ ਗੁਰਬਾਣੀ ਦਾ ਸਿਧਾਂਤ ਹੀ ਇਹੀ ਹੈ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਅਰਦਾਸ ਕਰਕੇ ਜਦੋਂ ਤੁਸੀਂ ਜਾਪ ਕਰੋਗੇ, ਇੱਕ ਜਾਪ ਦੇ ਤੁਹਾਨੂੰ ਵੈਸੇ ਤਾਂ ਜਾਪ ਦੇ ਕਈ ਫਾਇਦੇ ਨੇ, ਪਰ ਦੋ ਪ੍ਰਮੁੱਖ ਫਾਇਦੇ ਮਿਲਣਗੇ। ਇੱਕ ਤਾਂ ਤੁਹਾਡੀ ਇੱਛਾ ਜੋ ਤੁਹਾਡੇ ਲਈ ਚੰਗਾ ਹੈ, ਗੁਰੂ ਨੂੰ ਭਾਉਂਦਾ ਤਾਂ ਉਹ ਪੂਰਨ ਹੋ ਜਾਏਗੀ। ਦੂਸਰਾ ਇਹ, ਜਦੋਂ ਤੁਸੀਂ ਬਿਨਾਂ ਕਿਸੇ ਮੰਗ ਤੋਂ ਜਾਪ ਕਰੋਗੇ ਪ੍ਰੇਮ ਦੇ ਵਿੱਚ, ਫਿਰ ਉਹ ਤੁਹਾਡੀ ਭਗਤੀ ਬਣ ਜਾਏਗੀ। ਜਦੋਂ ਤੁਸੀਂ ਭਗਤੀ ਦੇ ਰੂਪ ਵਿੱਚ ਜਾਪ ਕਰੋਗੇ, ਫਿਰ ਗੁਰੂ ਪਰਮੇਸ਼ਰ ਤੁਹਾਡੇ ਨੇੜੇ ਢੁੱਕ ਕੇ ਬੈਠੇਗਾ, ਤੁਹਾਨੂੰ ਪਿਆਰ ਦੇਵੇਗਾ, ਤੁਹਾਡੇ ਹਿਰਦੇ ਵਿੱਚ ਆ ਕੇ ਵਸੇਗਾ। ਕਰ ਕਿਰਪਾ ਵਸੋ ਮੇਰਾ ਹੀਅਰੈ, ਮੇਰੇ ਹਿਰਦੇ ਵਿੱਚ ਆ ਕੇ ਵਸ ਜਾਓ। ਤੁਹਾਡੇ ਹਿਰਦੇ ਵਿੱਚ ਆ ਕੇ ਵਸੇਗਾ, ਤੁਹਾਡੇ ਸਾਰੇ ਦੁੱਖ ਦੂਰ ਕਰ ਦੇਵੇਗਾ। ਜਦੋਂ ਭਾਈ ਸਾਹਿਬ ਭਾਈ ਨੰਦ ਲਾਲ ਜੀ ਪਹਿਲੀ ਵਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਸੀ, ਜਦੋਂ ਔਰੰਗਜ਼ੇਬ ਨੇ ਭਾਈ ਨੰਦ ਲਾਲ ਜੀ ਤੇ ਸਖਤੀ ਕੀਤੀ ਤੇ ਭਾਈ ਸਾਹਿਬ ਉੱਥੋਂ ਉਹਨਾਂ ਨੂੰ ਦਰਬਾਰ ਵਿੱਚੋਂ ਵੀ ਕੱਢਿਆ ਗਿਆ, ਨੌਕਰੀ ਤੋਂ ਬਰਖਾਸਤ ਕੀਤਾ ਗਿਆ, ਤੇ ਉਹ ਇੱਥੇ ਇੱਥੇ ਆ ਗਏ। ਮਹਾਰਾਜ ਅੱਗੇ ਬੇਨਤੀ ਕੀਤੀ, ਮਹਾਰਾਜ ਕਹਿੰਦੇ ਨੰਦ ਲਾਲ ਜੀ ਤੁਸੀਂ ਇੱਥੇ ਰਹੋ, ਤੁਹਾਡੀ ਹਵਾ ਵੱਲ ਵੀ ਕੋਈ ਝਾਕ ਨਹੀਂ ਸਕਦਾ। ਮਹਾਰਾਜ ਜਦੋਂ ਹੁਣ ਤੁਸੀਂ ਮੈਨੂੰ ਆਪਣੀ ਸ਼ਰਨ ਵਿੱਚ ਰੱਖ ਲਿਆ, ਮੇਰੇ ਤੇ ਕਿਰਪਾ ਕਰ ਦਿੱਤੀ, ਮੈਨੂੰ ਕੋਈ ਸੇਵਾ ਦੇ ਦਿਓ। ਮਹਾਰਾਜ ਕਹਿੰਦੇ ਕੀ ਕਰਨਾ ਚਾਹੁੰਦਾ ਹੈ? ਕਹਿੰਦੇ ਮਹਾਰਾਜ ਮੈਂ ਅਰਬੀ ਫਾਰਸੀ ਸਾਰੀਆਂ ਵਿੱਦਿਆਵਾਂ ਭਾਸ਼ਾਵਾਂ ਜਾਣਦਾ, ਮੈਨੂੰ ਇੱਥੇ ਵਿੱਦਿਆ ਪੜ੍ਹਾਉਣ ਦੀ ਸੇਵਾ ਦੇ ਦਿਓ। ਮਹਾਰਾਜ ਕਹਿੰਦੇ ਇੱਥੇ ਵਿੱਦਿਆ ਪੜ੍ਹਾਉਣ ਦੀ ਸੇਵਾ ਨਹੀਂ ਮਿਲਦੀ। ਮਹਾਰਾਜ ਮੈਂ ਬੜਾ ਸੋਹਣਾ ਲਿਖ ਲੈਂਦਾ, ਮੈਨੂੰ ਕੁਛ ਲਿਖਣ ਦੀ ਆਗਿਆ ਨਹੀਂ। ਮਹਾਰਾਜ ਕਹਿੰਦੇ ਕੋਈ ਲਿਖਣ ਦੀ ਆਗਿਆ ਨਹੀਂ। ਮਹਾਰਾਜ ਫਿਰ ਜੋ ਤੁਹਾਨੂੰ ਚੰਗਾ ਲੱਗਦਾ ਉਹ ਸੇਵਾ ਦੇ ਦਿਓ। ਮਹਾਰਾਜ ਕਹਿੰਦੇ ਲੰਗਰ ਦੇ ਵਿੱਚ ਜੂਠੇ ਬਰਤਨਾਂ ਦੀ ਸੇਵਾ ਕਰਨੀ ਹੈ। ਹੁਣ ਇਹ ਬਚਨ ਸੁਣ ਕੇ ਭਾਈ ਨੰਦ ਲਾਲ ਜੀ ਸਮਝ ਗਏ ਵੀ ਗੁਰੂ ਸਾਹਿਬ ਅਸਲ ਵਿੱਚ ਸ਼ਰਨ ਚ ਆਏ ਦੇ ਅੰਦਰੋਂ ਉਹਦੀ ਮੈਂ ਮੇਰੀ ਖਤਮ ਕਰਨਾ ਚਾਹੁੰਦੇ ਨੇ, ਉਹਦਾ ਆਪਣਾ ਆਪਾ ਖਤਮ ਕਰਨਾ ਚਾਹੁੰਦੇ ਨੇ। ਭਾਈ ਨੰਦ ਲਾਲ ਜੀ ਜਿਉਂ ਸੇਵਾ ਕਰਨ ਲੱਗੇ, ਕਈ ਸਮਾਂ ਬੀਤ ਗਿਆ, ਮੋਤੀਆਂ ਵਰਗੇ ਅੱਖਰ ਲਿਖਣ ਵਾਲੇ ਜਿਹੜੇ ਹੱਥ ਸੀ ਜਦੋਂ ਸੁਆਹ ਨਾਲ ਰਾਖ ਨਾਲ ਲਿਬੜਨ ਲੱਗੇ, ਕਈ ਲੋਕੀ ਗੱਲਾਂ ਕਰਨ ਲੱਗੇ ਵੀ ਭਾਈ ਨੰਦ ਲਾਲ ਜੀ ਇੰਨੇ ਗੁਣੀ ਬੰਦੇ ਨੇ, ਮਹਾਰਾਜ ਨੇ ਇਹਨਾਂ ਦੇ ਗੁਣ ਦੀ ਕਦਰ ਨਹੀਂ ਪਾਈ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਅੰਤਰਜਾਮੀ ਸੀ, ਜਾਣ ਜਾਣੀ ਜਾਣ ਸੀ। ਮਹਾਰਾਜ ਭਾਈ ਨੰਦ ਲਾਲ ਜੀ ਨੂੰ ਬੁਲਾ ਕੇ ਕਹਿੰਦੇ, ਭਾਈ ਸਾਹਿਬ, ਅਸੀਂ ਤੁਹਾਡੇ ਗੁਣ ਦੀ ਕਦਰ ਨਹੀਂ ਪਾਈ। ਸਹੀ ਗੱਲ ਹੈ। ਮਹਾਰਾਜ ਅੱਗੇ ਹੱਥ ਜੋੜ ਕੇ ਭਾਈ ਨੰਦ ਲਾਲ ਜੀ ਖੜ ਗਏ, ਜੂਠੇ ਬਰਤਨ ਮਾਂਜ ਕੇ ਇੰਨੀ ਨਿਮਰਤਾ ਆ ਗਈ, ਇੰਨਾ ਆਨੰਦ ਬਣ ਗਿਆ, ਹੱਥ ਜੋੜ ਕੇ ਕਹਿੰਦੇ, ਕਲਗੀਆਂ ਵਾਲੇ ਪਾਤਸ਼ਾਹ, ਔਰੰਗਜ਼ੇਬ ਦੇ ਦਰਬਾਰ ਵਿੱਚ ਮੈਨੂੰ ਉਹ ਸੁੱਖ, ਉਹ ਆਨੰਦ ਅੱਜ ਤੱਕ ਨਹੀਂ ਮਿਲਿਆ ਜਿਹੜਾ ਤੁਹਾਡੇ ਸੰਗਤ ਦੇ ਜੂਠੇ ਬਰਤਨ ਮਾਂਜ ਕੇ ਇੱਥੋਂ ਮੈਨੂੰ ਪ੍ਰਾਪਤ ਹੋ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਬਚਨ ਕਰਦੇ ਨੇ ਵੀ ਜਿਹੜਾ ਗੁਰੂ ਦੀ ਕੀਰਤੀ, ਪ੍ਰਮਾਤਮਾ ਦੀ ਕੀਰਤੀ ਵਿੱਚ ਡੁੱਬ ਜਾਂਦਾ ਨਾ ਨਿਸ਼ਕਾਮ ਭਾਵ ਹੋ ਕੇ, ਗੁਰੂ ਉਹਨੂੰ ਕੀਰਤੀ ਤੋਂ ਆਨੰਦ ਵਿੱਚ ਲਿਜਾ ਕੇ ਬਿਠਾ ਦਿੰਦਾ, ਆਨੰਦਾਂ ਦੀ ਪੁਰੀ ਵਿੱਚ। ਦੁੱਖ ਦਾ ਜਿਹੜਾ ਸੁੱਖ ਹੈ, ਸੁੱਖ ਦਾ ਜਿਹੜਾ ਆਪੋਜੀਟ ਸ਼ਬਦ ਹੈ ਦੁੱਖ, ਠੀਕ ਹੈ ਜੀ। ਇਸੇ ਤਰ੍ਹਾਂ ਹੋਰ ਕਈ ਵੀ ਜਿਹੜੇ ਤੰਦਰੁਸਤੀ ਦਾ ਜਿਹੜਾ ਆਪੋਜੀਟ ਸ਼ਬਦ ਹੈ ਉਹ ਹੈ ਬਿਮਾਰ। ਪਰ ਆਨੰਦ ਦਾ ਬਦਲਾਅ ਕੋਈ ਨਹੀਂ, ਆਨੰਦ ਦਾ ਆਪੋਜੀਟ ਕੋਈ ਨਹੀਂ, ਆਨੰਦ ਆਨੰਦ ਹੀ ਹੈ ਤੇ ਆਨੰਦ ਗੁਰੂ ਤੋਂ ਮਿਲਦਾ। ਜਿਸ ਦਿਨ ਤੁਸੀਂ ਇਸ ਭਾਵਨਾ ਦੇ ਨਾਲ ਜਾਪ ਸ਼ੁਰੂ ਕਰ ਦਿੱਤਾ, ਫਿਰ ਗੁਰੂ ਆਨੰਦ ਬਖਸ਼ਦਾ ਹੈ। ਤੁਸੀਂ ਆਪਣੇ ਆਪ ਕਹੋਗੇ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਫਿਰ ਆਨੰਦ ਮਿਲੇਗਾ। ਇਸ ਕਰਕੇ ਪਿਆਰਿਓ, ਇਹ ਗੱਲ ਚੇਤੇ ਰੱਖੋ ਵੀ ਚਾਹੇ ਤੁਸੀਂ ਆਪ ਚੌਂਕੜਾ ਲਾ ਕੇ ਕਿਸੇ ਸ਼ਬਦ ਦੀ ਸਿੱਧੀ ਦੇ ਲਈ, ਉਹਦੀ ਪ੍ਰਾਪਤੀ ਦੇ ਲਈ ਜਾਪ ਸ਼ੁਰੂ ਕਰਦੇ ਹੋ ਚਾਲੀ ਦਿਨਾਂ ਦਾ ਜਾਂ ਇਸ ਤੋਂ ਜ਼ਿਆਦਾ ਦਿਨਾਂ ਦਾ ਜਾਂ ਹਮੇਸ਼ਾ ਦੇ ਲਈ, ਚਾਹੇ ਤੁਸੀਂ ਬਾਹਰੋਂ ਕੋਈ ਅਖੰਡ ਪਾਠ ਸਾਹਿਬ ਜਾਂ ਅਖੰਡ ਜਾਪ ਕਰਾਉਂਦੇ ਹੋ ਸ਼ਰਧਾ ਦੇ ਨਾਲ ਵੀ ਸਾਡੇ ਕਾਰਜ ਬਣ ਜਾਣ, ਤਾਂ ਇੱਕ ਤੇ ਇਹ ਹੈ ਵੀ ਗੁਰੂ ਤੇ ਭਰੋਸਾ ਹੋਣਾ ਚਾਹੀਦਾ ਵੀ ਕੰਡੀਸ਼ਨ ਨਹੀਂ ਗੁਰੂ ਅੱਗੇ ਵੀ ਮੈਂ ਆਹ ਕੰਮ ਹੁਣ ਕਰਨ ਲੱਗਿਆ ਜੀ, ਵੀ ਇਹ ਕੰਮ ਦੇ ਨਾਲ ਹੀ ਮੇਰਾ ਕੰਮ ਬਣਨਾ ਚਾਹੀਦਾ। ਨੋ ਕੰਡੀਸ਼ਨ ਨਹੀਂ ਗੁਰੂ ਅੱਗੇ ਚੱਲਦੀ, ਸਮਰਪਿਤ ਚੱਲਦਾ। ਸਮਰਪਣ ਹੋਣਾ ਪੈਂਦਾ ਹੈ, ਮਹਾਰਾਜ ਮੇਰਾ ਮੁਝ ਮੇ ਕਿਛ ਨਹੀਂ। ਦੂਸਰੀ ਬੇਨਤੀ ਇਹ ਹੈ ਵੀ ਜਦੋਂ ਜਾਪ ਕਰਨਾ ਜਾਂ ਕਰਾਉਣਾ, ਤੁਹਾਡੀ ਆਸਥਾ ਭਾ ਭਗਤੀ ਭਾਵ ਹੋਣੀ ਚਾਹੀਦੀ ਹੈ। ਉੱਥੇ ਕੋਈ ਮੰਗ ਨੂੰ ਲੈ ਕੇ, ਕਿਸੇ ਇੱਛਾ ਨੂੰ ਲੈ ਕੇ ਨਹੀਂ।
ਤੁਸੀਂ ਨਿਸ਼ਕਾਮ ਭਾਵ ਹੋ ਕੇ ਉਹਦੇ ਅੱਗੇ ਅਰਦਾਸ ਕਰੋ ਵੀ ਤੁਸੀਂ ਮੇਰੇ ਤੇ ਤਰਸ ਕਰਕੇ ਪਾਤਸ਼ਾਹ ਮੇਰੇ ਤੋਂ ਸੇਵਾ ਲੈ ਰਹੇ ਹੋ, ਬਸ ਆਪਣਾ ਬੱਚਾ ਜਾਣ ਕੇ ਸੇਵਾ ਲੈਂਦੇ ਰਹੋ, ਆਪਣੇ ਚਰਨਾਂ ਦੇ ਨੇੜੇ ਲਾਓ, ਚਰਨਾਂ ਨਾਲ ਜੋੜੋ। ਜਦੋਂ ਉਹਦੇ ਚਰਨਾਂ ਦੀ ਮੰਗ ਕਰੋਗੇ ਨਾ, ਤਾਂ ਫਿਰ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਂ ਕੈ ਬਸ ਹੈ ਕਾਮ ਧੇਨਾ, ਫਿਰ ਉਹਨੇ ਤੁਹਾਡੀਆਂ ਇੱਛਾਵਾਂ ਸਾਰੀਆਂ ਪੂਰਨ ਕਰ ਦੇਣੀਆਂ। ਇਸ ਕਰਕੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।